ਲਗਾਤਾਰ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਝਟਕੇ ਲੱਗ ਰਹੇ ਨੇ। ਇਲੈਕਸ਼ਨਾਂ ਦੇ ਵਿੱਚ ਝਟਕੇ ਲੱਗੇ, 13-0 ਦਾ ਨਾਅਰਾ ਲਗਾਇਆ ਸੀ ਅਕਾਲੀ ਦਲ ਵੱਲੋਂ ਕਿ 13 ਸੀਟਾਂ ਤੇ ਜਿੱਤ ਪ੍ਰਾਪਤ ਕਰਾਂਗੇ, ਸਿਰਫ ਇੱਕ ਸੀਟ ਪੰਜਾਬ ਦੇ ਵਿੱਚ ਹਾਸਲ ਕੀਤੀ। ਬਾਗੀ ਧੜੇ ਵੱਲੋਂ ਸੁਖਬੀਰ ਬਾਦਲ ਦਾ ਅਸਤੀਫਾ ਮੰਗਿਆ ਗਿਆ, ਬੇਅਦਬੀ ਦੇ ਮੁੱਦੇ ਛਿੜੇ ਦੁਬਾਰਾ, ਰਾਮ ਰਹੀਮ ਨੂੰ ਮਾਫੀ ਦਾ ਮੁੱਦਾ, ਉਸੇ ਨੂੰ ਲੈ ਕੇ ਅੱਜ ਸਟੂਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਸੰਜੀਵ ਕੁਮਾਰ ਜੀ, ਪੋਲੀਟੀਕਲ ਐਕਸਪਰਟ। ਉਹਨਾਂ ਤੋਂ ਜਾਣਾਂਗੇ ਕੀ ਕਾਰਨ ਨੇ ਜਿਹੜੇ ਅਕਾਲੀ ਦਲ ਦੇ ਇੰਨੇ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਇਸੇ ਨੂੰ ਲੈ ਕੇ ਅੱਜ ਚਰਚਾ ਕਰਾਂਗੇ। ਸਟੂਡੀਓ ਦੇ ਵਿੱਚ ਮੌਜੂਦ ਨੇ ਸੰਜੀਵ ਕੁਮਾਰ ਜੀ। ਸੰਜੀਵ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਸਟੂਡੀਓ ਦੇ ਵਿੱਚ ਅੱਜ। ਸੰਜੀਵ ਜੀ, ਕਿਵੇਂ ਦੇਖਦੇ ਹੋ ਅਕਾਲੀ ਦਲ ਨੂੰ ਇੱਕ ਬਹੁਤ ਵੱਡੇ ਝਟਕੇ ਲੱਗ ਰਹੇ ਨੇ, ਦੋ ਧੜੇ ਬਣ ਗਏ ਆ, ਕਿਵੇਂ ਦੇਖਦੇ ਹੋ ਜਿਹੜੇ ਦੂਜਾ ਧੜਾ ਵਾ ਉਹਨੂੰ ਬਾਹਰ ਕੱਢਿਆ ਗਿਆ ਅਕਾਲੀ ਦਲ ਤੋਂ, ਕਿਵੇਂ ਦੇਖਦੇ ਹੋ ਸਾਰਾ?
ਸਨੀ ਜੀ, ਜਦੋਂ ਪਾਵਰ 'ਚ ਹੁੰਦੀਆਂ ਪੋਲੀਟੀਕਲ ਪਾਰਟੀਆਂ ਤਾਂ ਸਾਰੀਆਂ ਗੱਲਾਂ ਛੋਟੀਆਂ ਰਹਿ ਜਾਂਦੀਆਂ, ਔਰ ਜਦੋਂ ਲਗਾਤਾਰ ਪਾਰਟੀ ਹਾਰਦੀ ਹੈ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਇਲਜ਼ਾਮ ਤਰਾਸ਼ੀਆਂ ਜਿਹੜੀਆਂ ਉਹ ਚੱਲਦੀਆਂ।
ਜੀ
ਸੋ ਅਕਾਲੀ ਦਲ ਜਿਹੜੀ ਇਸ ਵੇਲੇ ਬਹੁਤ ਵੱਡੇ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ। ਮੈਂ ਇਹ ਕਹਿ ਸਕਦਾ ਕਿ ਇਸ ਵੇਲੇ ਆਪਣੇ ਹੋਂਦ ਦੀ ਜਿਹੜੀ ਲੜਾਈ ਹੈ ਅਕਾਲੀ ਦਲ ਜਿਹੜੀ ਉਸ ਨੂੰ ਲੜਨੀ ਪੈ ਰਹੀ ਹੈ, ਔਰ ਇਸ ਲੜਾਈ ਦੇ ਵਿੱਚ ਕੋਈ ਹੋਰ ਹਵਾ ਨਹੀਂ ਦੇ ਰਿਹਾ, ਬਲਕਿ ਅਕਾਲੀ ਦਲ ਦੇ ਉਹ ਲੀਡਰ ਜਿਨ੍ਹਾਂ ਨੇ ਕਦੀ ਸੱਤਾ ਦਾ ਸੁੱਖ ਮਾਣਿਆ ਔਰ ਕਦੀ ਅਕਾਲੀ ਦਲ ਦੇ ਵਿੱਚ ਵੱਡੇ ਬਾਦਲ ਸਾਹਿਬ ਦੇ ਨਾਲ ਬੈਠਦੇ ਹੁੰਦੇ ਸੀ, ਉਹ ਅੱਜ ਹੌਲੀ ਹੌਲੀ ਆਪਣੇ ਆਪ ਨੂੰ ਨਵੀਂ ਪੀੜ੍ਹੀ ਦੇ ਨਾਲ ਮੈਚ ਨਹੀਂ ਕਰਦੇ, ਜਾਂ ਸੁਖਬੀਰ ਬਾਦਲ ਦੇ ਨਾਲ ਕਿਤੇ ਨਾ ਕਿਤੇ ਆਈਡੀਓਲੋਜੀਕਲ ਡਿਫਰੈਂਸਸ ਹੋਣ ਕਰਕੇ ਉਹ ਹੁਣ ਵੱਖਰਾ ਪਾਰਟੀ, ਔਰ ਇੰਨੀਆਂ ਜ਼ਿਆਦਾ ਇਹ ਤਲਖੀਆਂ ਵੱਧ ਗਈਆਂ ਕਿ ਹੁਣ ਸੁਖਬੀਰ ਬਾਦਲ ਨੂੰ ਵੀ ਔਰ ਪੁਰਾਣੇ ਧੜੇ ਜਿਹੜੇ ਦੋਨੇ ਆਹਮੋ ਸਾਹਮਣੇ ਬਿਲਕੁਲ ਤਲਵਾਰਾਂ ਖਿੱਚੀਆਂ ਨਜ਼ਰ ਆਉਂਦੀਆਂ।
ਜੀ ਜੀ। ਸੰਜੀਵ ਜੀ, ਗੱਲ ਕਰੀਏ ਜਦੋਂ ਬੇਅਦਬੀ ਹੋਈ ਸੀ, ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ, ਇਹ ਜਿਹੜਾ ਧੜਾ ਸੀ ਉਦੋਂ ਕਿੱਥੇ ਸੀ? ਉਦੋਂ ਤਾਂ ਸੁਖਬੀਰ ਬਾਦਲ ਹੋਣੀ ਸਾਰੇ ਇਕੱਠੇ ਸੀਗੇ। ਕਿਵੇਂ ਦੇਖਦੇ ਹੋ ਸਾਰਾ ਇਹ ਤੁਸੀਂ?
ਦੇਖੋ, ਇਹ ਸਾਰਾ ਪਿਛੋਕੜ ਜਾਂਦਾ 2007 ਦੇ ਨੇੜੇ ਤੇੜੇ, ਜਦੋਂ ਇਹ ਬੇਅਦਬੀਆਂ ਦਾ ਜਿਹੜੀਆਂ ਘਟਨਾਵਾਂ ਜਿਹੜੀਆਂ ਸ਼ੁਰੂ ਹੁੰਦੀਆਂ, ਔਰ ਸਭ ਤੋਂ ਅਹਿਮ ਜਿਹੜਾ ਕੰਮ ਹੋਇਆ ਸੀਗਾ 2007 ਵਿੱਚ, ਜਦੋਂ ਡੇਰਾ ਮੁਖੀ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਸਰੂਪ ਜਿਹੜਾ ਧਾਰਨ ਕਰਕੇ ਉਹ ਜਿਹੜਾ ਬਾਟਾ ਜਿਹੜਾ ਸੀਗਾ ਉਸ ਨੂੰ ਵਰਤਾਇਆ।
ਜੀ ਜੀ
ਉਸ ਵੇਲੇ ਬਹੁਤ ਵੱਡੀ ਕੰਟਰੋਵਰਸੀ ਜਿਹੜੀ ਉਹ ਉੱਭਰ ਕੇ ਸਾਹਮਣੇ ਆਈ, ਔਰ ਅਕਾਲ ਤਖਤ ਦੇ ਉੱਤੋਂ ਰਾਮ ਰਹੀਮ ਨੂੰ ਜਿਹੜਾ ਪੰਥ ਵਿੱਚੋਂ ਛੇਕਿਆ ਗਿਆ ਸੀਗਾ, ਔਰ ਇਹ ਦੂਰੀਆਂ ਜਿਹੜੀਆਂ ਸੀਗੀਆਂ ਉਹ ਬਣਨੀਆਂ ਸ਼ੁਰੂ ਹੋਈਆਂ। ਲੇਕਿਨ ਚੂੰਕਿ ਡੇਰੇ ਦੀ ਆਪਣੀ ਇੱਕ ਪੋਲੀਟੀਕਲ ਵਿੰਗ ਹੈਗਾ, ਉਹਦੀ ਇੱਕ ਵੋਟ ਬੈਂਕ ਉਹਦੇ ਕੋਲ ਬਹੁਤ ਵੱਡਾ, ਅਕਾਲੀ ਦਲ ਜਿਹੜਾ ਇਸ ਨੂੰ ਪਾਵਰ ਵਿੱਚ ਬਣੇ ਰਹਿਣ ਵਾਸਤੇ ਉਸ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਲੋੜ ਸੀ ਵੋਟਾਂ ਦੀ।
ਜੀ
ਸੋ ਇਹ ਨਾਲ ਨਾਲ ਕਿਤੇ ਨਾ ਕਿਤੇ ਚੀਜ਼ਾਂ ਪੈਰਲਲ ਚੱਲਦੀਆਂ ਰਹੀਆਂ। 2014 ਤੱਕ ਆਂਦੇ ਆਂਦੇ ਅਸੀਂ ਗੱਲ ਕਰ ਸਕਦੇ, ਕਿਉਂਕਿ ਹੁਣ ਲੇਟੈਸਟ ਜਿਹੜੀ ਡਿਵੈਲਪਮੈਂਟ ਦੀ ਅਸੀਂ ਦੇਖਦੇ ਹਾਂ ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਦੋਸ਼ੀ ਹੈ ਬੇਅਦਬੀਆਂ ਦਾ, ਜਿਹੜਾ ਕਹਿ ਸਕਦੇ ਹਾਂ ਕਿ ਉਹ ਸਿਰਸੇ ਡੇਰੇ ਦਾ ਪੋਲੀਟੀਕਲ ਵਿੰਗ ਦਾ ਇੰਚਾਰਜ ਰਿਹਾ ਲਗਭਗ 2014 ਤੋਂ ਲੈ ਕੇ 2020 ਤੱਕ, ਜੋ ਉਸਨੇ ਕਲੇਮ ਕੀਤਾ ਕਿ ਮੈਂ ਇੰਚਾਰਜ ਸੀ।
ਜੀ
ਉਸਨੇ ਇਹ ਵੀ ਸਪਸ਼ਟ ਕੀਤਾ ਕਿ ਇਸ ਦਰਮਿਆਨ ਕੀ ਕੀ ਘਟਨਾਵਾਂ ਘਟੀਆਂ, ਕਿਸ ਤਰੀਕੇ ਨਾਲ ਸੁਖਬੀਰ ਬਾਦਲ ਡੇਰੇ ਵਿੱਚ ਪਹੁੰਚਦਾ ਸੀ, ਡੇਰਾ ਮੁਖੀ ਦੇ ਨਾਲ ਮੁਲਾਕਾਤਾਂ ਹੁੰਦੀਆਂ ਸੀ ਔਰ ਕਿਸ ਤਰੀਕੇ ਨਾਲ ਇਹ ਸਾਰਾ ਘਟਨਾਕ੍ਰਮ ਹੋਇਆ। ਮਾਫੀਨਾਮੇ ਦੀ ਇੱਥੋਂ ਤੱਕ ਗੱਲ ਹੈ, ਉਹ ਵੀ ਉਹਦੇ ਵਿੱਚ ਉਹਨੇ ਬਿਲਕੁਲ ਸਪਸ਼ਟ ਕੀਤਾ ਕਿ ਮਾਫੀਨਾਮਾ ਜਿਹੜਾ ਸ਼ਾਇਦ ਡੇਰਾ ਮੁਖੀ ਨੇ ਨਹੀਂ ਮੰਗੀ ਸੀ, ਕਿਉਂਕਿ ਉਸ ਵੇਲੇ ਉਹਨਾਂ ਦੀ ਫਿਲਮ ਜਿਹੜੀ ਸੀਗੀ ਮੈਸੇਂਜਰ ਆਫ ਗੋਡ ਜਿਹੜੀ ਹੈ, MSG film ਜਿਹੜੀ ਉਹ ਰਿਲੀਜ਼ ਹੋਈ ਸੀ ਔਰ ਪੰਜਾਬ ਵਿੱਚ ਉਹ ਫਿਲਮ ਦੀ ਰਿਲੀਜ਼ ਜਿਹੜੀ ਸੀ ਉਹ ਬੈਨ ਕੀਤੀ ਗਈ ਸੀ।
ਜੀ
ਪ੍ਰਦੀਪ ਕਲੇਰ ਦੇ ਅਨੁਸਾਰ ਇਹ ਮੂਵੀ ਨੂੰ ਪੰਜਾਬ ਵਿੱਚ ਰਿਲੀਜ਼ ਕਰਨ ਵਾਸਤੇ ਔਰ ਕੰਟਰੋਵਰਸੀ ਨੂੰ ਖਤਮ ਕਰਨ ਵਾਸਤੇ ਇਹ ਤੈਅ ਕੀਤਾ ਗਿਆ ਕਿ ਇਹਨਾਂ ਦਾ ਸਪਸ਼ਟੀਕਰਨ ਜਿਹੜਾ ਹੈ ਉਹ ਦੇ ਦਿੱਤਾ ਜਾਏ ਡੇਰੇ ਵੱਲੋਂ ਕਿ ਅਸੀਂ ਸਾਡੀ ਮਨਸ਼ਾ ਜਿਹੜੀ ਸੀ ਉਹ ਕਿਸੇ ਗੁਰੂ ਸਾਹਿਬ ਦਾ ਉਹ ਕਰਨ ਦੀ ਨਹੀਂ ਸੀਗੀ, ਲੇਕਿਨ ਅਸੀਂ ਗਲਤੀ ਦੇ ਨਾਲ ਜੋ ਕੁਝ ਵੀ ਹੋਇਆ।
ਜੀ
ਹੁਣ ਉਹ ਜਿਹੜਾ ਸਪਸ਼ਟੀਕਰਨ ਸੀਗਾ ਉਸ ਦੇ ਵਿੱਚ ਪ੍ਰਦੀਪ ਕਲੇਰ ਦੇ ਅਨੁਸਾਰ ਜਦੋਂ ਉਹਦਾ ਟਰਾਂਸਲੇਸ਼ਨ ਕਰਕੇ ਪੰਜਾਬੀ ਵਿੱਚ, ਕਿਉਂਕਿ ਮੁੱਢਲੇ ਤੌਰ ਤੇ ਉਹ ਹਿੰਦੀ ਵਿੱਚ ਸੀਗਾ ਔਰ ਉਸ ਤੋਂ ਬਾਅਦ ਡੇਰਾ ਮੁਖੀ ਨੇ ਉਹਦੇ ਵਿੱਚ ਸਾਈਨ ਵੀ ਕੀਤੇ ਔਰ ਉਹ ਵਿੱਚ ਸਪੇਸ ਸੀਗਾ, ਜਦੋਂ ਉਹਦੀ ਟਰਾਂਸਲੇਸ਼ਨ ਕੀਤੀ ਗਈ, ਸਕੈਨ ਕਰਕੇ ਪ੍ਰਿੰਟਡ ਟਰਾਂਸਲੇਸ਼ਨ ਜਿਹੜੀ ਪੰਜਾਬੀ ਵਿੱਚ ਆਈ, ਤਾਂ ਉਹਦੇ ਵਿੱਚ ਇਹ ਜਿਹੜੀ ਇਹ ਵੀ ਇਹਦੇ ਵਿੱਚ ਇੱਕ ਚੀਜ਼ ਹੋਰ ਜੁੜਦੀ ਹੈ, ਜਦੋਂ ਇਹ ਗੱਲ ਹੋਈ ਕਿ ਮਾਫੀ ਮਿਲ ਜਾਏਗੀ ਕਿ ਨਹੀਂ ਮਿਲੇਗੀ ਜਾਂ ਇਹਦਾ ਸਪਸ਼ਟੀਕਰਨ ਸਵੀਕਾਰ ਹੋਏਗਾ ਜਾਂ ਨਹੀਂ ਹੋਏਗਾ, ਤਾਂ ਪ੍ਰਦੀਪ ਕਲੇਰ ਨੇ ਕਿਹਾ ਕਿ ਜਿਸ ਤਰੀਕੇ ਨਾਲ ਪੰਜਾਬ ਵਿੱਚ ਉੱਥੇ ਡੇਰਾ ਮੁਖੀ ਹੈੱਡ ਹੈਗੇ ਤੇ ਪੰਜਾਬ ਵਿੱਚ ਉਹ ਇੱਕ ਕਿਸਮ ਦੇ ਨਾਲ ਧਰਮ ਦੇ ਹੈੱਡ ਹੈਗੇ।
ਜੀ, ਬਾਬਾ।
ਸੋ ਇਹ ਇੱਕ ਬਹੁਤ ਵੱਡੀ ਸਟੇਟਮੈਂਟ ਜਿਹੜੀ ਹੈ ਉਹ ਨਜ਼ਰ ਆ ਰਹੀ। ਹੁਣ ਪ੍ਰਦੀਪ ਕਲੇਰ ਦਾ ਇਸ ਮੌਕੇ ਆ ਕੇ ਸਾਰਾ ਸਨਸਨੀਖੇਜ਼ ਖੁਲਾਸੇ ਕਰਨਾ ਜਾਂ ਇਹ ਟਾਈਮਿੰਗ ਜਿਹੜੀ ਹੈ ਔਰ ਅਚਾਨਕ ਉਹ ਅਸੀਂ ਦੇਖਿਆ ਭਗੌੜਾ ਉਹਨੂੰ ਕਰਾਰ ਦਿੱਤਾ ਹੋਇਆ ਸੀ ਔਰ ਇੱਕ ਬਹੁਤ ਵੱਡੀ ਪਾਰਟੀ ਦੀ ਬੈਕਅਪ ਉਹਦੇ ਉੱਤੇ ਸੀਗੀ ਔਰ ਉਹ ਉਸ ਤੋਂ ਬਾਅਦ ਸਰਕਾਰ, ਮੌਜੂਦਾ ਸਰਕਾਰ ਜਿਹੜੀ ਹੈ, ਕਿਉਂਕਿ ਹਰ ਪੋਲੀਟੀਕਲ ਇੰਟਰਸਟ ਜਿਹੜਾ ਸਾਧਿਆ ਜਾ ਰਿਹਾ, ਸੋ ਮੌਜੂਦਾ ਸਰਕਾਰ ਨੇ ਉਸ ਨੂੰ ਅਸੀਂ ਕਹਿ ਸਕਦੇ ਅਪਰੂਵਰ ਬਣਾ ਦਿੱਤਾ ਜਾਂ ਵਾਅਦਾ ਮਾਫੀ ਗਵਾਹ ਵੀ ਬਣਾ ਦਿੱਤਾ। ਸੋ ਇਹਦਾ ਮਤਲਬ ਕਿਤੇ ਨਾ ਕਿਤੇ ਬਹੁਤ ਸਾਰੀ ਸਿਆਸਤ ਦੀ ਬਿਸਾਤ ਜਿਹੜੀ ਹੈ ਪੂਰੀ
ਸੁਖਬੀਰ ਬਾਦਲ ਨੂੰ ਘੇਰਿਆ ਜਾ ਰਿਹਾ ਹਰੇਕ ਪਾਸੋਂ।
ਸੁਖਬੀਰ ਬਾਦਲ ਦੇ ਲਈ ਇਹ ਬਹੁਤ ਹੀ ਇੱਕ ਕਿਸਮ ਦਾ ਝਟਕੇ ਤੇ ਝਟਕਾ ਹੈ ਔਰ ਬਹੁਤ ਡੈਮੇਜਿੰਗ ਸਿਚੁਏਸ਼ਨ ਦੇ ਵਿੱਚ ਇਸ ਵੇਲੇ ਸੁਖਬੀਰ ਬਾਦਲ ਫਸ ਚੁੱਕੇ ਹੈ ਔਰ ਖਾਸ ਕਰਕੇ ਬਾਗੀ ਧੜਾ ਜਿਹੜਾ ਹੈ ਉਹ ਇਸ ਸਾਰੇ ਸਿਨੈਰੀਓ ਨੂੰ ਇਨਕੈਸ਼ ਕਰਨਾ ਜਾਂ ਸੁਖਬੀਰ ਬਾਦਲ ਨੂੰ ਸਾਈਡਲਾਈਨ ਕਰਨ ਵਾਸਤੇ ਇਸਤੇਮਾਲ ਜਿਹੜਾ ਜ਼ਰੂਰ ਕਰੇਗਾ। ਸੋ ਪ੍ਰਦੀਪ ਕਲੇਰ ਨੇ ਇਹਦੇ ਵਿੱਚ ਇਹ ਗੱਲ ਜੋੜੀ ਹੈ ਕਿ ਉਹ ਮਾਫੀਨਾਮਾ ਸ਼ਬਦ ਦਲਜੀਤ ਸਿੰਘ ਚੀਮਾ ਔਰ ਸੁਖਬੀਰ ਬਾਦਲ ਦੀ ਪ੍ਰੈਜ਼ੈਂਸ ਦੇ ਵਿੱਚ ਉਹ ਐਡ ਕੀਤਾ ਗਿਆ ਸੀ ਤਾਂ ਕਿ ਉਹ ਜਿਹੜੀ ਹੈ ਮਾਫੀ ਜਿਹੜੀ ਉਹਨਾਂ ਨੂੰ ਦਿੱਤੀ ਜਾ ਸਕੇ। ਸੋ ਬਾਅਦ ਵਿੱਚ ਇਦਾਂ ਹੋਇਆ ਵੀ।
ਸੰਜੀਵ ਜੀ, ਹੁਣ ਦੇਖਦੇ ਹਾਂ ਆਪਾਂ ਕਿ akali dal ਤੋਂ ਜਿਹੜਾ ਬਾਗੀ ਧੜੇ ਸੀਗੇ ਉਹਨਾਂ ਨੂੰ ਜਿਹੜਾ akali dal ਚੋਂ ਬਾਹਰ ਕੱਢ ਦਿੱਤਾ, ਕਿਵੇਂ ਦੇਖਦੇ ਉਹਨਾਂ ਦਾ ਭਵਿੱਖ ਕੀ ਹੋ ਸਕਦਾ ਅੱਗੇ?
ਦੇਖੋ, ਭਵਿੱਖ ਤਾਂ ਬਹੁਤ ਜ਼ਿਆਦਾ ਉਜਵਲ ਨਜ਼ਰ ਨਹੀਂ ਆ ਰਿਹਾ। ਲੜਾਈ ਦੇ ਵਿੱਚ ਸ਼ਾਇਦ ਕਿਸੇ ਤੀਜੀ ਧਿਰ ਨੂੰ ਫਾਇਦਾ ਹੋਣ ਦੇ ਜ਼ਿਆਦਾ ਚਾਂਸਸ ਹੋ ਸਕਦੇ ਆ। ਸੋ ਮੌਜੂਦਾ ਸਰਕਾਰ ਵੀ ਇਹਦੇ ਵਿੱਚ ਹਰ ਆਪਣੇ ਲਈ ਸੰਭਵ ਜਿਹੜੀ ਆ ਉਹ ਸੰਭਾਵਨਾ ਜ਼ਰੂਰ ਤਲਾਸ਼ੇਗੀ ਔਰ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਿਆਦਾ ਡੈਮੇਜ ਜਿੰਨਾ ਇਹਨਾਂ ਨੂੰ ਪਹੁੰਚਾਇਆ ਜਾ ਸਕੇ।
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਬੀਜੇਪੀ ਜਾਂ ਆਪ ਦੇ ਵਿੱਚ ਜਾ ਸਕਦੇ ਆ?
ਦੇਖੋ, ਆਪ ਦੇ ਵਿੱਚ ਉਹ ਜਾਣ ਦੇ ਚਾਂਸਸ ਜਿਹੜੇ ਆ ਉਹ ਸ਼ਾਇਦ ਇੰਨੇ ਜ਼ਿਆਦਾ ਨਜ਼ਰ ਨਹੀਂ ਆਉਂਦੇ, ਲੇਕਿਨ ਬੀਜੇਪੀ ਦੇ ਨਾਲ ਉਹਨਾਂ ਦੀ ਐਫੀਲੀਏਸ਼ਨ ਤਾਂ ਪਹਿਲਾਂ ਵੀ sukhdev singh dhindsa ਉਹਨਾਂ ਨੇ ਪਹਿਲਾਂ ਵੀ ਇਹ ਚੀਜ਼ ਨੇੜਤਾਈਆਂ ਜਿਹੜੀਆਂ ਸੀ ਬੀਜੇਪੀ ਦੇ ਨਾਲ ਉਹਨਾਂ ਦੀਆਂ ਨਜ਼ਰ ਆਈਆਂ ਸੀ।
ਜੀ
ਸੋ ਇਸ ਸਿਨੈਰੀਓ ਦੇ ਵਿੱਚ ਅਗਰ ਉਹ ਬੀਜੇਪੀ ਤੇ ਚਲੇ ਵੀ ਜਾਂਦੇ ਆ ਤਾਂ ਸ਼ਾਇਦ ਬਹੁਤ ਵੱਡਾ ਕੋਈ ਬੀਜੇਪੀ ਨੂੰ ਵੀ ਐਡਵਾਂਟੇਜ ਨਹੀਂ ਹੋਣ ਵਾਲਾ, ਲੇਕਿਨ akali dal ਨੂੰ ਇਹਦਾ ਨੁਕਸਾਨ ਜਿਹੜਾ ਹੈ ਉਹ ਬਹੁਤ ਵੱਡੇ ਲੈਵਲ ਦੇ ਉੱਤੇ ਜ਼ਰੂਰ ਦੇਖਣ ਨੂੰ ਮਿਲੇਗਾ।
ਜੀ। sukhdev singh dhindsa ਨੇ ਵੀ ਪਾਰਟੀ ਬਣਾਈ ਸੀ, ਬੀਜੇਪੀ ਜੁਆਇਨ ਕੀਤੀ, ਕਿਵੇਂ ਦੇਖਦੇ ਹੋ ਸਾਰਾ ਉਹ?
ਪਾਰਟੀਆਂ ਬਣਾਉਣਾ ਔਰ ਪਾਰਟੀਆਂ ਨੂੰ ਚਲਾਉਣਾ ਬਹੁਤ ਵੱਡੀ ਟੇਢੀ ਖੀਰ ਹੁੰਦੀ ਹੈ। ਸੋ ਅਸੀਂ ਦੇਖਦੇ ਹਾਂ ਕਿ ਇਸ ਸਿਨੈਰੀਓ ਦੇ ਵਿੱਚ sukhdev singh dhindsa ਉਹਨਾਂ ਨੇ ਲਾਸਟ ਇਲੈਕਸ਼ਨਸ ਵਿੱਚ ਕੋਸ਼ਿਸ਼ ਵੀ ਕੀਤੀ, ਲੇਕਿਨ ਸਫਲਤਾ ਨਹੀਂ ਮਿਲੀ।
ਜੀ।
ਸੋ ਦੁਬਾਰਾ ਉਹਨਾਂ ਨੇ ਆਪਣੇ ਆਪ ਨੂੰ ਇੱਕ ਕਿਸਮ ਘਰ ਵਾਪਸੀ ਕਹਿ ਸਕਦੇ, ਸੁਖਬੀਰ ਬਾਦਲ ਉਹਨਾਂ ਦੇ ਘਰ ਗਏ ਔਰ ਉਸ ਤੋਂ ਬਾਅਦ ਮਨਾ ਕੇ ਉਹਨਾਂ ਨੂੰ ਪਾਰਟੀ ਦੇ ਵਿੱਚ ਦੁਬਾਰਾ ਲੈ ਕੇ ਵੀ ਆਂਦਾ, ਲੇਕਿਨ ਇਸ ਦਾ ਫਾਇਦਾ ਜਿਹੜਾ ਉਹ ਨਾ ਤਾਂ ਢੀਂਡਸਾ ਸਾਹਿਬ ਉਠਾ ਸਕੇ, ਨਾ ਸੁਖਬੀਰ ਬਾਦਲ ਹੀ ਉਠਾ ਸਕੇ। ਸੋ ਜਦੋਂ ਫਾਇਦਾ ਨਹੀਂ ਹੁੰਦਾ ਤਾਂ ਉਸ ਵੇਲੇ ਦੂਰੀਆਂ ਜਿਹੜੀਆਂ ਉਹ ਫਿਰ ਦੁਬਾਰਾ ਉਸੇ ਤਰੀਕੇ ਦੇ ਨਾਲ ਨਜ਼ਰ ਆਉਂਦੀਆਂ। ਜਿਹੜਾ ਰਾਈਵਲ akali dal ਹੈ ਉਹਨਾਂ ਦਾ ਮੇਨ ਹੈ ਕਿ ਸੁਖਬੀਰ ਬਾਦਲ ਅਗਰ ਪਾਰਟੀ ਦੇ ਉਹ ਸਟੈਪ ਡਾਊਨ ਹੁੰਦੇ ਆ ਤਾਂ ਸ਼ਾਇਦ ਅਸੀਂ ਕੋਈ ਸੰਭਾਵਨਾ ਹੋ ਸਕਦੀ ਹੈ। ਇਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਬਹੁਤ ਵੱਡੇ ਵੱਡੇ ਅਹਿਮ ਚਿਹਰੇ ਜਿਹੜੇ ਅਸੀਂ ਕਹਿ ਸਕਦੇ, ਸਿਕੰਦਰ ਸਿੰਘ ਮਲੂਕਾ ਜਿਨ੍ਹਾਂ ਦੀ ਨੂੰਹ ਨੇ ਬਠਿੰਡਾ ਤੋਂ ਇਲੈਕਸ਼ਨ ਵੀ ਲੜਿਆ ਭਾਰਤੀ ਜਨਤਾ ਪਾਰਟੀ ਤੋਂ, ਕਿਤੇ ਨਾ ਕਿਤੇ ਉਸੇ ਵੇਲੇ ਇਹ ਗੱਲਾਂ ਕਲੀਅਰ ਹੋ ਗਈਆਂ ਸੀਗੀਆਂ ਕਿ ਉਹ ਉਹਨਾਂ ਦੀ ਐਫੀਲੀਏਸ਼ਨ ਬੀਜੇਪੀ ਦੇ ਨਾਲ ਜਾ ਚੁੱਕੀ ਹੈ ਔਰ ਬੜੇ ਐਕਟਿਵ ਤੌਰ ਦੇ ਉੱਤੇ ਉਹ ਸਾਇਲੈਂਟ ਹੋ ਗਏ akali dal ਦੇ ਵਿੱਚੋਂ ਔਰ ਡਿਸਪਲਿਨਰੀ ਕਮੇਟੀ ਦੇ ਉਹ ਇੰਚਾਰਜ ਵੀ ਸੀਗੇ। ਸੋ ਮਲੂਕਾ ਸਾਹਿਬ ਨੇ ਤਾਂ ਇਹ ਸਪਸ਼ਟ ਕਰ ਹੀ ਦਿੱਤਾ ਸੀਗਾ ਕਿ ਮੈਂ ਇਸ ਵੇਲੇ ਉਸ ਪਾਰਟੀ ਦੇ ਵਿੱਚ ਹੈ ਜ਼ਰੂਰ ਆ, ਲੇਕਿਨ ਐਫੀਲੀਏਸ਼ਨਸ ਕਿਤੇ ਹੋਰ ਜਿਹੜੀਆਂ ਉਹ ਨਜ਼ਰ ਆ ਰਹੀਆਂ ਸੀ। ਸੋ ਨੁਕਸਾਨ ਜਿਹੜਾ ਪਾਰਟੀ ਨੂੰ ਜ਼ਰੂਰ ਦੇਖਣ ਨੂੰ ਮਿਲਿਆ।
ਕੀ ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ?
ਦੇਖੋ, ਪ੍ਰਧਾਨਗੀ ਜਿਹੜੀ ਆ ਅਗਰ ਸੁਖਬੀਰ ਬਾਦਲ ਹੁਣੀ ਛੱਡਣਗੇ ਤਾਂ ਉਹ ਕੁਝ ਟਰਮਸ ਐਂਡ ਕੰਡੀਸ਼ਨਸ ਦੇ ਉੱਤੇ ਹੀ ਛੱਡਣਗੇ, ਕਿਉਂਕਿ ਅਗਰ ਪਾਰਟੀ ਦਾ ਪ੍ਰਧਾਨ ਜਿਹੜਾ ਉਹਦੇ ਨਾਲ ਹੀ ਸਾਰਾ ਕੁਝ ਉਹਨਾਂ ਦੀ, ਕਿਉਂਕਿ ਆਇਡੈਂਟੀਟੀ ਜਿਹੜੀ ਹੈ ਸੁਖਬੀਰ ਬਾਦਲ ਦੀ ਔਰ akali dal ਦੀ ਉਹ ਸਿਨੋਨਿਮਸ ਹੈ, ਇੱਕ ਦੂਜੇ ਨਾਲ ਮੇਲ ਖਾਂਦੀ, ਕਿਉਂਕਿ ਵੱਡੇ ਬਾਦਲ ਸਾਹਿਬ ਇਹ ਪਾਰਟੀ ਦਾ ਨਾਂ ਹੀ shiromani akali dal ਬਾਦਲ ਹੈ। ਸੋ ਜੇ ਬਾਦਲ ਸ਼ਬਦ ਨਾਲੋਂ ਹਟ ਜਾਏਗਾ ਤਾਂ ਸ਼ਾਇਦ ਇਹ ਪਾਰਟੀ ਜਿਹੜੀ ਆਪਣੀ ਹੋਂਦ ਹੀ ਕਿਤੇ ਨਾ ਕਿਤੇ ਗੁਆ ਬੈਠੇਗੀ। ਸੋ ਇਸ ਨੂੰ ਬੜੇ ਤਰੀਕੇ ਦੇ ਨਾਲ ਹੈਂਡਲ ਜਿਹੜਾ ਇਸ ਵੇਲੇ ਕਰਨ ਦੀ ਲੋੜ ਹੈ ਔਰ ਲੀਡਰਸ਼ਿਪ ਜਿਹੜੀ ਹੈ ਉਸ ਨੂੰ ਸਾਰਾ ਕੁਝ ਸੋਚ ਵਿਚਾਰ ਕੇ ਕਿਹੜੇ ਕਿਹੜੇ ਲੀਡਰ ਜਿਹੜੇ ਕਿਸ ਤਰੀਕੇ ਨਾਲ ਡਿਸੀਜਨ ਮੇਕਿੰਗ ਕਰਨੀ ਹੈ, ਸਾਰਾ ਰੀਸ਼ਫਲਿੰਗ, ਰੀਆਰਗੇਨਾਈਜ਼ ਕਰਨ ਦੀ ਲੋੜ ਜਿਹੜੀ ਹੈ ਇਸ ਵੇਲੇ ਨਜ਼ਰ ਆ ਰਹੀ।
parkash singh badal ਤੇ ਸੁਖਬੀਰ ਸਿੰਘ ਦੀ ਜਿਹੜੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
parkash singh badal ਹੁਣੀ ਬਹੁਤ ਹੀ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਦੂਰਅੰਦੇਸ਼ੀ ਸਿਆਸਤਦਾਨ ਸੀਗੇ ਔਰ ਹਰ ਬੰਦੇ ਦੇ ਨਾਲ ਬਹੁਤ ਨੇੜੇ ਦਾ ਸੰਬੰਧ ਬਣਾ ਲੈਣਾ ਔਰ ਉਸ ਨੂੰ ਇਹ ਅਹਿਸਾਸ ਨਹੀਂ ਹੋਣ ਦਿੰਦੇ ਸੀਗੇ ਕਿ ਉਹਨਾਂ ਦੇ ਦਿਲ ਵਿੱਚ ਕੀ ਹੈਗਾ। ਉਹ ਹਰ ਬੰਦੇ ਦੇ ਨਾਲ ਉਹਦੀ ਜੋ ਚੀਜ਼ਾਂ ਹੁੰਦੀਆਂ ਸੀ ਉਹ ਪੂਰੀਆਂ ਕਰਨ ਦੀ ਕੋਸ਼ਿਸ਼ ਵੀ ਕਰਦੇ ਹੁੰਦੇ ਸੀ ਔਰ ਜੇ ਆਪਣੇ ਦਿਲ ਦੀ ਕਰਨੀ ਹੈ ਤਾਂ ਅਗਲੇ ਬੰਦੇ ਨੂੰ ਪਤਾ ਨਹੀਂ ਸੀ ਲੱਗਣ ਦਿੰਦੇ। ਸੋ ਸੁਖਬੀਰ ਬਾਦਲ ਔਰ ਬਾਦਲ ਸਾਹਿਬ ਦੇ ਵਿੱਚ ਬਹੁਤ ਵੱਡਾ ਫਰਕ ਇਹ ਵੀ ਸੀਗਾ ਕਿ ਇਹ ਵਿਦੇਸ਼ ਤੋਂ ਪੜ੍ਹ ਕੇ ਆਏ ਔਰ ਇਹਨਾਂ ਨੇ ਬਹੁਤ ਜ਼ਿਆਦਾ ਐਜੂਕੇਸ਼ਨ ਲਈ ਔਰ ਖਾਸ ਕਰਕੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਇਹਨਾਂ ਨੇ ਪੜ੍ਹਿਆ। ਇਹਨਾਂ ਨੇ ਰਾਜਨੀਤੀ ਨੂੰ ਸ਼ੁਰੂ ਸ਼ੁਰੂ ਵਿੱਚ ਖਾਸ ਕਰਕੇ ਟਰਾਂਸਪੋਰਟ ਦੀ ਗੱਲ ਕਰ ਲਈਏ ਜਾਂ ਹੋਟਲ ਇੰਡਸਟਰੀ ਦੀ ਗੱਲ ਕਰ ਲਈਏ, ਸੋ ਕਿਤੇ ਨਾ ਕਿਤੇ ਇੱਕ ਟੈਗ ਇਹ ਵੀ ਲੱਗ ਗਿਆ ਕਿ ਇਹਨਾਂ ਨੇ ਰਾਜਨੀਤੀ ਨੂੰ ਬਿਜ਼ਨਸ ਦੇ ਵਿੱਚ ਇਨਵੋਲਵ ਕਰ ਲਿਆ। ਸੋ ਇਹ ਚੀਜ਼ਾਂ ਦਾ ਖਮਿਆਜ਼ਾ ਵੀ ਪਾਰਟੀ ਨੂੰ ਅੱਜ ਭੁਗਤਣਾ ਪੈ ਰਿਹਾ। ਚਾਹੇ ਮੌਜੂਦਾ ਸਰਕਾਰ ਦੀ ਗੱਲ ਕਰੀਏ, ਭਗਵੰਤ ਮਾਨ ਹੁਣੀ ਆਏ ਦਿਨ ਸਟੇਟਮੈਂਟ ਦਿੰਦੇ ਆ ਕਿ ਅਸੀਂ ਸੁਖ ਵਿਲਾਸ ਜਿਹੜਾ ਉਹਨਾਂ ਦਾ ਓਬਰਾਏ ਹੋਟਲ ਦੇ ਨਾਲ ਜਿਹੜਾ ਜਾਣਿਆ ਜਾਂਦਾ, ਉਹਦੇ ਕਾਗਜ਼ ਪੱਤਰ ਕਿਸ ਤਰੀਕੇ ਦੇ ਨਾਲ ਉਹਨੂੰ ਖੁਲਾਸਾ ਕੀਤਾ ਜਾਏਗਾ ਜਾਂ ਕਿੱਦਾਂ ਉਹਦੀ ਕੰਸਟਰਕਸ਼ਨ ਹੋਈ, ਫੋਰੈਸਟ ਲੈਂਡ ਸੀਗੀ, ਕੈਬਨਿਟ ਦੇ ਵਿੱਚ ਰੈਜ਼ੋਲੂਸ਼ਨ ਪਿਆ ਔਰ ਉਸ ਤੋਂ ਬਾਅਦ ਜਦੋਂ ਆਖਰੀ ਇੱਟ ਲੱਗ ਗਈ ਤਾਂ ਉਹ ਰੈਜ਼ੋਲੂਸ਼ਨ ਜਿਹੜਾ ਉਸ ਨੂੰ ਦੁਬਾਰਾ ਚੇਂਜ ਕਰਤਾ ਗਿਆ। ਸੋ ਇਹ ਇੱਕ ਕਹਿ ਸਕਦੇ ਹਾਂ ਕਿ ਡੈਮੇਜ ਜਿਹੜਾ ਹੈ akali dal ਨੂੰ ਜਿਹੜਾ ਸੁਖਬੀਰ ਬਾਦਲ ਦੇ ਕਰਕੇ ਜ਼ਰੂਰ ਫੇਸ ਕਰਨਾ ਪਿਆ।
ਹਰਸਿਮਰਤ ਕੌਰ ਬਾਦਲ ਜਾਂ ਮਜੀਠੀਆ ਨੂੰ ਅਗਰ ਪ੍ਰਧਾਨ ਬਣਾਉਣੇ, ਤੁਹਾਨੂੰ ਲੱਗਦਾ ਕਿ akali dal ਦਾ ਜਿਹੜਾ ਗ੍ਰਾਫ ਫਿਰ ਉੱਥੇ ਆ ਸਕਦਾ ਵਧੀਆ?
ਇਸ ਵੇਲੇ ਤਾਂ ਲੱਗਦਾ ਕਿ ਬਹੁਤ ਜ਼ਿਆਦਾ ਦੇਰ ਹੋ ਗਈ। ਇਹ ਡਿਸੀਜਨ ਸ਼ਾਇਦ ਅਗਰ ਥੋੜ੍ਹੇ ਜਿਹੇ ਪਹਿਲਾਂ ਲੈ ਲਏ ਜਾਂਦੇ ਤਾਂ ਇਸ ਲੈਵਲ ਉੱਤੇ ਸ਼ਾਇਦ ਕੁਝ ਨਹੀਂ ਹੁੰਦਾ, ਲੇਕਿਨ ਹੁਣ ਮੈਨੂੰ ਇਹ ਲੱਗਦਾ ਪਿਆ ਕਿ ਦੇਰ ਹੋ ਚੁੱਕੀ ਹੈ। ਇਹ ਡਿਸੀਜਨ ਦੇ ਨਾਲ ਇਸ ਵੇਲੇ ਕੋਈ ਬਹੁਤ ਵੱਡਾ ਫਰਕ ਨਹੀਂ, ਕਿਉਂਕਿ ਚਿਹਰੇ ਬਦਲਣ ਦੇ ਨਾਲ ਜਾਂ ਹਰਸਿਮਰਤ ਦੇ ਅੱਗੇ ਆਉਣ ਦੇ ਨਾਲ ਪਾਰਟੀ ਨੂੰ ਕੋਈ ਐਡਵਾਂਟੇਜ ਨਹੀਂ ਹੋਣ ਵਾਲਾ। ਇਹਨਾਂ ਨੂੰ ਕੋਈ ਨਾ ਕੋਈ, ਚਾਹੇ ਉਹਦੀ ਸਰਪ੍ਰਸਤੀ ਬਾਦਲ ਸਾਹਿਬ ਦੇ ਕੋਲ ਹੀ ਰਹੇਗੀ, ਲੇਕਿਨ ਥਰਡ ਫੇਜ਼ ਜਿਹੜਾ ਹੈ ਉਹ ਕੋਈ ਨਾ ਕੋਈ ਅੱਗੇ ਲੈ ਕੇ ਆਉਣਾ ਪਏਗਾ, ਤਾਂ ਹੀ ਕੁਝ ਸਰਵਾਈਵਲ ਦੇ ਚਾਂਸਸ ਜਿਹੜੇ ਉਹ ਜ਼ਰੂਰ ਨਜ਼ਰ ਆਉਂਦੇ ਪਏ।
13 ਸੀਟਾਂ ਦੇ ਉੱਤੇ akali dal ਲੜਿਆ, ਬੀਜੇਪੀ ਤੋਂ ਅਲੱਗ ਹੋਏ, ਕਿਸਾਨੀ ਮੁੱਦਾ ਉੱਠਿਆ। ਕਿਵੇਂ ਦੇਖਦੇ ਹੋ ਕਿ ਕੀ ਕਾਰਨ ਹੋਰ ਮੰਨਦੇ ਹੋ ਕਿ akali dal ਨੂੰ ਇੰਨਾ ਪੰਜਾਬ ਦੇ ਵਿੱਚ ਨਕਾਰ ਦਿੱਤਾ ਗਿਆ, ਸਿਰਫ ਇੱਕ ਸੀਟ ਤੋਂ ਜਿਹੜਾ ਹਰਸਿਮਰਤ ਕੌਰ ਬਾਦਲ ਆ ਉਹ ਜਿੱਤੇ, ਕੀ ਕਾਰਨ ਮੰਨਦੇ ਹੋ ਇਸ ਨੂੰ? ਤੇ ਹਰਸਿਮਰਤ ਕੌਰ ਬਾਦਲ ਜਿੱਤੇ ਆ, ਕੀ ਕਾਰਨ ਮੰਨਦੇ ਹੋ ਉੱਥੋਂ?
ਇਹ ਦੇਖੋ, ਇਹਦੇ ਵਿੱਚ ਬਹੁਤ ਸਾਰੇ ਫੈਕਟਰਸ ਜਿਹੜੇ ਸੀਗੇ, ਇਹਨਾਂ ਦੀ ਮਿਸ ਟਾਈਮਿੰਗ, ਮਿਸ ਕੈਲਕੂਲੇਸ਼ਨਸ ਬਹੁਤ ਜ਼ਿਆਦਾ ਰਹੀਆਂ। ਭਾਰਤੀ ਜਨਤਾ ਪਾਰਟੀ ਦੇ ਨਾਲ ਅਲਾਈਅੰਸ ਬ੍ਰੇਕ ਹੋਣਾ ਸਭ ਤੋਂ ਪਹਿਲਾਂ ਇਹਨਾਂ ਦਾ ਡੈਮੇਜ ਸੀਗਾ। ਉਸ ਤੋਂ ਬਾਅਦ ਕਿਸਾਨੀ ਅੰਦੋਲਨ ਔਰ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਅਲਾਈਅੰਸ ਬ੍ਰੇਕ ਕੀਤਾ, ਦੁਬਾਰਾ ਇਹਨਾਂ ਨੇ ਕੋਸ਼ਿਸ਼ਾਂ ਵੀ ਕੀਤੀਆਂ ਕਿ ਅਲਾਈਅੰਸ ਜਿਹੜਾ ਦੁਬਾਰਾ ਹੋ ਜਾਏ। ਇਸ ਇਲੈਕਸ਼ਨ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਔਰ akali dal ਦੀਆਂ ਬਹੁਤ ਸਾਰੀਆਂ ਮੀਟਿੰਗਸ ਹੋਈਆਂ, ਲੇਕਿਨ ਉਸ ਵਿੱਚ ਸੈਕੰਡ ਫੇਜ਼ ਜਿਹੜਾ ਕਿਸਾਨੀ ਦਾ ਅੰਦੋਲਨ ਦਾ ਉਹ ਸ਼ੁਰੂ ਹੋ ਗਿਆ ਔਰ ਸੀਟਾਂ ਦੇ ਤਾਲਮੇਲ ਨੂੰ ਲੈ ਕੇ ਇਹਨਾਂ ਦੀ ਗੱਲ ਜਿਹੜੀ ਜਦੋਂ ਨਹੀਂ ਬਣੀ ਤਾਂ ਇਹ ਅਲਾਇੰਸ ਟੁੱਟਿਆ, ਲੇਕਿਨ ਇਹਦਾ ਨੁਕਸਾਨ ਦੋਨਾਂ ਨੂੰ ਦੇਖਣ ਨੂੰ ਮਿਲਿਆ ਔਰ ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਅਕਾਲੀ ਦਲ ਨੂੰ ਭੁਗਤਣਾ ਪਿਆ, ਕਿਉਂਕਿ ਅਕਾਲੀ ਦਲ ਦਾ ਗ੍ਰਾਫ ਜਿਹੜਾ ਹੈ ਉਹ ਵੋਟ ਸ਼ੇਅਰ ਦੀ ਅਸੀਂ ਗੱਲ ਕਰੀਏ ਤਾਂ ਸਿਰਫ ਔਰ ਸਿਰਫ 13% ਦੇ ਲਾਗੇ ਛਾਗੇ ਪੰਜਾਬ ਦੇ ਵਿੱਚ ਸਿਮਟ ਕੇ ਰਹਿ ਗਈ। ਔਰ ਬੀਜੇਪੀ ਦਾ ਇਸ ਵੇਲੇ ਅਗਰ ਗ੍ਰਾਫ ਦੀ ਗੱਲ ਕਰੀਏ ਤਾਂ ਵੋਟ ਬੈਂਕ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਨਾਲ ਅਗਰ ਸੀਟਾਂ ਦਾ ਕੰਪੈਰੀਜ਼ਨ ਕਰੀਏ ਤਾਂ 30 ਪਲੱਸ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਇਲੈਕਸ਼ਨ ਵਿੱਚ ਜਿੱਤੀਆਂ।
ਜੀ ਜੀ।
ਸੋ ਓਵਰਆਲ ਉਹਨਾਂ ਦਾ ਗ੍ਰਾਫ ਜਿਹੜਾ ਅਗਰ ਗੱਲ ਕਰੀਏ ਤਾਂ ਲਗਭਗ 18 ਤੋਂ 19% ਬੀਜੇਪੀ ਨੂੰ ਵੋਟ ਜਿਹੜੀ ਮਿਲੀ। ਸੋ ਅਗਰ ਦੋਨੇ ਪਾਰਟੀਆਂ ਮਿਲ ਜਾਂਦੀਆਂ ਤਾਂ ਇਹ ਰਿਜ਼ਲਟ ਜਿਹੜੇ ਸ਼ਾਇਦ ਕੁਝ ਹੋਰ ਹੁੰਦੇ। ਇਹ ਇੱਕ ਸੀਟ ਜਿਹੜੀ ਹਰਸਿਮਰਤ ਨੇ ਜਿੱਤੀ ਹੈ, ਇਸ ਤੋਂ ਇਲਾਵਾ ਵੀ ਕੋਈ ਸੀਟਾਂ ਜਿਹੜੀਆਂ ਜਿੱਤਣ ਦੇ ਚਾਂਸਸ ਜ਼ਰੂਰ ਸੀਗੇ। ਲੇਕਿਨ ਹੁਣ ਇਸ ਵੇਲੇ ਇਹ ਸਿਨੈਰੀਓ ਔਰ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਅਲਾਇੰਸ ਹੋਣਾ ਤਾਂ ਉਹਦੇ ਵਾਸਤੇ ਵੀ ਜਿਹੜੇ ਦਾਅ ਪੇਚ ਜਾਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਡਿਫਰੈਂਟਲੀ ਆਂਕੀਆਂ ਜਾਣਗੀਆਂ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਤੇ ਅਗਰ ਬੀਜੇਪੀ ਦੇ ਨਾਲ ਦੁਬਾਰਾ ਇਹਨਾਂ ਦਾ ਗੱਠਜੋੜ ਹੁੰਦਾ ਵਾ, ਤੁਹਾਨੂੰ ਲੱਗਦਾ ਕਿ ਅਕਾਲੀ ਦਲ ਸਟੈਂਡ ਕਰ ਸਕਦਾ ਦੁਬਾਰਾ, ਗ੍ਰਾਫ ਉਹਨਾਂ ਦਾ ਉੱਪਰ ਜਾ ਸਕਦਾ?
ਦੇਖੋ, ਹੁਣ ਬੀਜੇਪੀ ਨੂੰ ਆਪਣਾ ਵੋਟ ਬੈਂਕ ਨਜ਼ਰ ਆਉਣ ਲੱਗ ਗਿਆ। ਬੀਜੇਪੀ ਨੂੰ ਇਹ ਪਤਾ ਲੱਗ ਗਿਆ ਕਿ ਅਸੀਂ ਕਿੰਨੀਆਂ ਸੀਟਾਂ ਵਿਧਾਨ ਸਭਾ ਦੀਆਂ ਇਸ ਇਲੈਕਸ਼ਨ 'ਚ ਜਿੱਤੀਆਂ। ਹੁਣ ਜਦੋਂ ਉਸ ਪੁਆਇੰਟ ਆਫ View ਦੇ ਨਾਲ ਦੁਬਾਰਾ ਅਲਾਇੰਸ ਹੋਣ ਦੀ ਗੱਲ ਹੋਏਗੀ ਤਾਂ ਅਕਾਲੀ ਦਲ ਨੂੰ ਛੋਟੇ ਭਰਾ ਦੀ ਭੂਮਿਕਾ ਵਿੱਚ ਆਉਣਾ ਪਏਗਾ। ਉਹ ਸ਼ਾਇਦ ਇਸ ਲਈ ਤਿਆਰ ਨਹੀਂ ਹੋਣਗੇ। ਇਹ ਲੱਗ ਨਹੀਂ ਰਿਹਾ ਕਿ ਆਉਣ ਵਾਲੇ ਸਮੇਂ ਵਿੱਚ ਬੀਜੇਪੀ ਔਰ ਅਕਾਲੀ ਦਲ ਦਾ ਦੁਬਾਰਾ ਕੋਈ ਅਲਾਇੰਸ ਜਿਹੜਾ ਉਹ ਸੰਭਵ ਹੋ ਸਕਦਾ। ਸੋ 27 ਦੇ ਇਲੈਕਸ਼ਨ 'ਚ ਇਸ ਤਰ੍ਹਾਂ ਲੱਗਦਾ ਕਿ ਬੀਜੇਪੀ ਆਪਣੇ ਦਮ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੀਆਂ ਉਹ ਇਲੈਕਸ਼ਨ ਲੜੇਗੀ। ਪੰਜਾਬ 'ਚ ਅਲੱਗ-ਅਲੱਗ ਧਿਰਾਂ ਜਿਹੜੀਆਂ ਉਹ ਕਾਂਗਰਸ, ਆਪ ਔਰ ਬੀਜੇਪੀ, ਅਕਾਲੀ ਦਲ, ਇਹ ਔਰ ਇਹ ਵੀ ਹੋ ਸਕਦਾ ਹੈ ਕਿ ਇਹਦੇ ਵਿੱਚ ਇੱਕ ਅਹਿਮ ਭੂਮਿਕਾ ਜਿਹੜੀ ਹੈ ਉਹ ਪੰਥਕ ਅਕਾਲੀ ਦਲ, ਖਾਸ ਕਰਕੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਔਰ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਇਸ ਵੇਲੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹ ਮਿਲ ਕੇ ਇੱਕ ਨਵੀਂ ਪਾਰਟੀ ਬਣਾ ਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਉਹਦੇ ਵਾਸਤੇ ਵੀ ਉਹਨਾਂ ਨੇ ਆਪਣੀ ਵਿਉਂਤਬੰਦੀ ਤਿਆਰੀ ਜਿਹੜੀ ਕੀਤੀ ਹੈ। ਸੋ ਇਹ ਸਾਰੇ ਦਾ ਸਾਰਾ ਨੁਕਸਾਨ ਓਵਰਆਲ ਅਕਾਲੀ ਦਲ ਨੂੰ ਹੋਣ ਵਾਲਾ। ਸੋ ਇਹ ਲੱਗਦਾ ਪਿਆ ਕਿ ਇਹਨਾਂ ਬਿਸਾਤ ਜਿਹੜੀ ਆਉਣ ਵਾਲੇ ਸਮੇਂ ਵਿੱਚ ਬੜੀ ਇੰਟਰਸਟਿੰਗ ਹੋਏਗੀ।
ਸੰਜੀਵ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਸਾਡੇ ਸਟੂਡੀਓ ਦੇ ਵਿੱਚ ਆਏ।
Thank you so much.
ਤੇ ਕੀ ਕੁਝ ਕਹਿਣਾ ਤੁਹਾਡਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।